ਅਸੀਂ ਅਪੀਲ ਵੀ ਕਰਨਾ ਚਾਹੁੰਦੇ ਹਾਂ, ਜਿਹੜਾ ਸਾਡਾ ਬੰਨ ਹੈਗਾ, ਜਿਹੜਾ ਹੁਣ ਆਪਾਂ ਪੂਰਾ Fazilka ਜ਼ਿਲ੍ਹਾ ਜਿਹਨੇ ਬਚਾਉਣਾ ਹੈਗਾ, ਤੁਹਾਡਾ Fazilka ਆਪਣਾ ਸਿਟੀ ਬਚਾਉਣਾ ਹੈਗਾ, ਉਹ ਬੰਨ ਕਮਜ਼ੋਰ ਹੋ ਗਿਆ। ਆਪਾਂ ਹੁਣ ਇਸ ਟਾਈਮ ਪੂਰੇ ਪੀਕ ਤੇ ਆ, ਪਾਣੀ ਦੀ ਪੂਰੀ ਪੀਕ ਤੇ ਆ। ਨੱਬੇ ਹਜ਼ਾਰ ਕਿਊਸਿਕ ਪਾਣੀ ਹੈ ਇਸ ਟਾਈਮ ਆਪਣਾ।
ਠੀਕ ਹੈ ਜੀ।
ਤਾਂ ਹੁਣ ਇਹਨਾਂ ਸਾਰਿਆਂ ਨੂੰ ਰਿਕੁਐਸਟ ਇਹ ਹੈ ਕਿ ਜਿਹੜੀ ਰੋਡ ਹੈ, ਜਿਹੜੀ ਤੁਹਾਨੂੰ ਪਤਾ ਬੰਨ ਦੇ ਨਾਲ ਨਾਲ ਪਤਲੀ ਰੋਡ ਜਾਂਦੀ ਹੈ, ਉਸ ਤੇ ਅਸੀਂ ਮਿੱਟੀ ਦੀਆਂ ਟਰਾਲੀਆਂ ਲੈ ਕੇ ਜਾਣੀਆਂ, ਜੇਸੀਬੀ ਮੂਵਮੈਂਟ ਕਰਨੀ ਹੈ, ਗੱਟੇ ਲੈ ਕੇ ਜਾਣੇ ਹੈ, ਲੇਬਰ ਦੀ ਮੂਵਮੈਂਟ ਕਰਨੀ ਹੈ ਤਾਂ ਕਿ ਉਹ ਰਿਪੇਅਰ ਸ਼ੁਰੂ ਕਰ ਸਕੀਏ।
ਪ੍ਰਸ਼ਾਸਨ ਦੁਆਰਾ ਜਿਹੜਾ ਕਾਵਾਂ ਵਾਲੀ ਪੁਲ ਹੈਗਾ, ਉਹਦੇ ਤੇ ਉਹਦੇ ਬੰਨ ਤੇ ਜਾਣ ਵਾਸਤੇ ਲਗਾਤਾਰ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ।
ਹੁਣ ਜੇ ਜਾ ਕੇ ਤੁਸੀਂ ਉੱਥੇ ਵੀਡੀਓ ਲਓਗੇ ਤੇ ਉੱਥੇ ਇਸ ਟਾਈਮ ਲੰਗਰ ਵਾਲੀਆਂ ਟਰਾਲੀਆਂ ਲੱਗੀਆਂ ਹੋਈਆਂ ਤੇ ਲੰਗਰ ਚੱਲ ਰਿਹਾ ਬੰਨ ਦੇ ਉੱਤੇ।
ਉਹਦਾ ਕਾਰਨ ਕੀ ਹੈਗਾ, ਮੈਂ ਆ ਤੁਹਾਨੂੰ ਇੱਕ ਵੀਡੀਓ ਦਿਖਾ ਰਿਹਾ।
ਬੰਨ ਅੱਗੇ ਹੀ ਕਮਜ਼ੋਰ ਹੈ, ਮਿੱਟੀ ਦਾ ਬੰਨ ਹੈ ਜੀ।
ਆਹ ਵੀਡੀਓ ਦੇਖੋ ਪਹਿਲਾਂ ਤੁਸੀਂ। ਇਹ ਵੀਡੀਓ ਕਾਵਾਂ ਵਾਲੀ ਬੰਨ ਦੀ ਹੈਗੀ ਹੈ, ਜਿੰਦੇ ਥੱਲਿਓਂ ਪਾਣੀ ਰਿਸਦਾ ਪਿਆ ਤੇ ਇੱਕ ਜਗ੍ਹਾ ਤੋਂ ਨਹੀਂ, ਸਾਰੀ ਜਗ੍ਹਾ ਤੋਂ ਹੀ ਇਹ ਸਥਿਤੀ ਬਣਦੀ ਜਾ ਰਹੀ ਹੈ।
ਤਾਂ ਸਾਡੀ ਇਹ ਰਿਕੁਐਸਟ ਹੈ, ਬੰਨ ਤੇ ਰੋਡ ਸਾਨੂੰ ਛੱਡ ਦਿੱਤੀ ਜਾਵੇ। ਜਿਹੜਾ ਲੰਗਰ ਤੁਸੀਂ ਲਾਉਣਾ ਹੈ, ਅਸੀਂ ਇਸ ਗੱਲ ਦੇ ਬਹੁਤ ਧੰਨਵਾਦੀ ਹਾਂ। ਇਸ ਔਖੀ ਘੜੀ 'ਚ ਆਪਾਂ ਲੋਕਾਂ ਦਾ ਸਾਰਾ ਕੰਮ ਕਰ ਰਹੇ ਹਾਂ, ਥੋੜਾ ਹਟ ਕੇ ਲੰਗਰ ਲਾ ਲਈਏ ਜੀ।
ਮਤਲਬ ਉਹਦੇ ਥੱਲਿਓਂ ਪਾਣੀ ਨਿਕਲਦਾ ਪਿਆ ਦਰਿਆ ਦੇ ਡਾਇਰੈਕਟ ਵਿੱਚੋਂ, ਤੇ ਹੁਣ ਇਹ ਕਮਜ਼ੋਰ ਹੋ ਰਿਹਾ ਦਿਨੋਂ ਦਿਨ।
ਸਾਡੀ ਸਿਰਫ ਇੰਨੀ ਰਿਕੁਐਸਟ ਹੈ, ਸਾਨੂੰ ਦੋ ਤਿੰਨ ਦਿਨ ਥੋੜਾ ਰਿਲੀਫ ਦਿੱਤਾ ਜਾਵੇ। ਅਸੀਂ ਮੰਨਦੇ ਹਾਂ ਕੁੰਭ ਕੂੜੇ ਦੇ ਰਹੇ ਹੈਗੇ ਆ, ਪਰ ਮੇਰੀ ਇਹ ਰਿਕੁਐਸਟ ਹੈ ਵੀ ਸਰਪੰਚ ਕਿਸ਼ਤੀਆਂ 'ਚ ਬਹਿ ਕੇ ਆ ਕੇ ਇੱਥੋਂ ਇਹਨਾਂ ਤੋਂ ਲੰਗਰ ਪਵਾ ਕੇ ਲੈ ਜਾਣ, ਰਾਦਰ then ਇਹ ਟਰੈਕਟਰ ਟਰਾਲੀਆਂ ਉੱਥੇ ਖੜੀਆਂ ਕਰਕੇ ਬੋਟ 'ਚ ਬਹਿ ਕੇ, ਨਾਲੇ ਤਾਂ ਬੋਟਸ ਆਕੂਪਾਈ ਹੋ ਜਾਂਦੀਆਂ, ਰੈਸਕਿਊ ਨਹੀਂ ਹੋ ਪਾਉਂਦਾ।
ਜਿੰਨੀ ਜ਼ਿਆਦਾ ਪਬਲਿਕ ਇਹਦੇ ਤੇ ਜਾਏਗੀ ਆਏਗੀ, ਇਹ ਬੰਨ ਹੋਰ ਕਮਜ਼ੋਰ ਹੁੰਦਾ ਜਾ ਰਿਹਾ ਹੈ ਜਾਏਗਾ। ਇਸ ਕਰਕੇ ਪ੍ਰਸ਼ਾਸਨ ਨੇ ਇੱਥੇ ਜਾਣ ਤੋਂ ਰੋਕਿਆ। ਕਿਰਪਾ ਕਰਕੇ ਜਿਹੜੇ ਬੰਦਿਆਂ ਦਾ ਉੱਥੇ ਕੰਮ ਨਹੀਂ ਹੈਗਾ, ਫਾਲਤੂ ਦੇ ਜਾ ਰਹੇ ਨੇ, ਉਹ ਕਿਰਪਾ ਕਰਕੇ
ਇੰਨੀ ਕੁ ਬੇਨਤੀ ਹੈ, ਸਿਰਫ ਦੋ ਦਿਨ ਦੀ ਸਾਨੂੰ ਐਡਜਸਟਮੈਂਟ ਹੈ, ਸਾਨੂੰ ਵਿੰਡੋ ਚਾਹੀਦੀ ਹੈ।
ਮੈਮ, ਜਿਹੜਾ ਪਾਣੀ ਹੋਰ ਪਿੱਛੇ ਤੋਂ ਆ ਰਿਹਾ ਹੋਰ ਜਾਂ ਜਿਹੜਾ ਚੱਲ ਰਿਹਾ ਉਹਦਾ ਕੀ ਸਟੇਟਸ ਹੈ?
ਬੰਨ ਤੇ ਨਾ ਜਾਓ।
ਜਿਵੇਂ ਜੀ Fazilka ਆਪਣਾ ਐਂਡ 'ਚ ਪੈ ਜਾਂਦਾ ਹੈ। ਹਾਂਜੀ, ਜਦੋਂ ਸਤਲੁਜ ਦਾ ਇੰਨਾ ਸਤਰ ਵੱਧ ਚੁੱਕਿਆ ਹੈ, ਆਪਣਾ ਜਿਹੜਾ ਕਰੀਕ ਦਾ ਪਾਣੀ ਹੈਗਾ ਉਹ ਹਜੇ ਗਾਂਹ ਲੰਘਣ 'ਚ ਟਾਈਮ ਲਏਗਾ। ਸੋ ਜਦੋਂ ਟੋਟਲ ਰਿਲੀਫ ਪਿੱਛੋਂ ਹੋਏਗਾ, ਉਦੋਂ ਦੋ ਤਿੰਨ ਦਿਨਾਂ ਬਾਅਦ ਹੀ Fazilka ਨੂੰ ਰਿਲੀਫ ਮਿਲਣਾ ਹੈ। ਉਦੋਂ ਤੱਕ ਆਪਾਂ ਨੂੰ ਆਪਦਾ ਪੂਰਾ ਪ੍ਰਬੰਧ ਕਰਨਾ ਪੈਣਾ, ਆਪਾਂ ਨੂੰ ਆਪਦਾ ਜਿਹੜਾ ਮਿੱਟੀ ਦਾ ਬੰਨ ਹੈ ਇਹਨੂੰ ਹੋਰ ਸਟਰੈਂਥਨ ਕਰਨਾ ਪੈਣਾ।
ਅੱਜ ਪਾਣੀ ਵਧਿਆ?
ਹਾਂਜੀ, ਪਾਣੀ ਤਾਂ ਵੱਧ ਹੀ ਰਿਹਾ ਜੀ, ਪਾਣੀ ਤਾਂ ਵੱਧ ਹੀ ਰਿਹਾ ਹੈਗਾ, ਕਿਉਂਕਿ ਕੱਲ ਦੀ ਬਾਰਿਸ਼ ਹੋਈ ਹੈ, ਪਰਸੋਂ ਵੀ ਬਾਰਿਸ਼ ਹੋਈ ਹੈ। ਇੰਨੇ ਦਿਨ ਦੀ ਜਿਹੜੀ ਤੁਹਾਡੀ ਬਾਰਿਸ਼ ਹੈ ਤਾਂ ਜਿਹੜੀ ਤੁਹਾਡੀ ਵਿਸਨਿਟੀ ਦਾ ਸਾਰਾ ਪਾਣੀ ਹੈ ਉਹ ਤੁਹਾਡੀਆਂ ਡਰੇਨਾਂ 'ਚ ਆ ਕੇ ਸਤਲੁਜ ਕਰੀਕ 'ਚ ਪੈ ਰਿਹਾ।
ਦੋਸਤੋ, ਤੁਹਾਨੂੰ ਹੁਣੇ ਹੀ Fazilka ਦੀ ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਦੀ ਇੱਕ ਵੀਡੀਓ ਸੁਣਾਈ ਸੀ ਤੇ ਨਾਲ ਤੁਹਾਨੂੰ ਇਹ ਦਿਖਾਇਆ ਗਿਆ ਸੀ ਜਿਹੜਾ ਬੰਨ ਹੈਗਾ ਉਹ ਥੱਲਿਓਂ ਰਿਸਣਾ ਸ਼ੁਰੂ ਹੋ ਗਿਆ। ਮੈਡਮ ਨੇ ਅਪੀਲ ਕੀਤੀ ਹੈ ਕਿ ਜਿਹੜਾ ਬੰਨ ਦੇ ਉੱਤੇ ਲੰਗਰ ਚੱਲਦੇ ਪਏ ਨੇ, ਦੋ ਤਿੰਨ ਦਿਨ ਵਾਸਤੇ ਉਹ ਲੰਗਰ ਪਿਛਾਂ ਲਗਾਤੇ ਜਾਣ, ਤਾਂ ਕਿ ਜਿਹੜਾ ਬੰਨ ਨੂੰ ਮਜ਼ਬੂਤ ਕਰਨ ਵਾਸਤੇ ਉਹਨਾਂ ਨਾਲ ਮਿੱਟੀ ਲਗਾਣੀ ਹੈ, ਗੱਟੇ ਲਗਾਣੇ ਨੇ, ਉਹਦੇ ਵਾਸਤੇ ਜਗ੍ਹਾ ਮਿਲ ਜੇ। ਹਾਂ, ਆਹ ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ, ਇਹ ਬੰਨ ਤੇ ਜਾਣ ਵਾਸਤੇ ਇੱਕੋ ਇੱਕ ਰਸਤਾ ਹੈਗਾ, ਜਿੱਥੋਂ ਟਰਾਲੀਆਂ ਨੇ ਟੱਪਣਾ, ਜੇਸੀਬੀ ਨੇ ਟੱਪਣਾ, ਹੋਰ ਭਾਰੀ ਮਸ਼ੀਨਰੀ ਨੇ ਟੱਪਣਾ ਹੈਗਾ। ਇਸ ਰੋਡ ਤੇ ਲੰਗਰ ਵਾਲੀਆਂ ਟਰਾਲੀਆਂ, ਲੀਡਰਾਂ ਦੀਆਂ ਟਰਾਲੀਆਂ ਤੇ ਤਮਾਮ ਲੋਕਾਂ ਦੀਆਂ ਟਰਾਲੀਆਂ ਦਾ ਜਾਮ ਲੱਗ ਜਾਂਦਾ ਹੈਗਾ ਤੇ ਇੱਥੋਂ ਮੋਟਰਸਾਈਕਲ ਤੱਕ ਨਹੀਂ ਨਿਕਲ ਸਕਦਾ, ਜਿਸ ਤਰ੍ਹਾਂ ਦੀ ਹਾਲਤ ਤੁਸੀਂ ਦੇਖ ਰਹੇ ਹੋ। ਇਸ ਵਾਸਤੇ ਸਾਡੀ ਬੇਨਤੀ ਹੈਗੀ ਹੈ, ਲੰਗਰ ਵਾਲਿਆਂ ਦਾ ਬੜਾ ਧੰਨਵਾਦ ਹੈਗਾ, ਉਹ ਬਹੁਤ ਵਧੀਆ ਸੇਵਾ ਕਰਦੇ ਪਏ ਨੇ ਪੀੜਤਾਂ ਦੀ ਇਸ ਮੁਸੀਬਤ ਦੇ ਟਾਈਮ, ਪਰ ਜੇ ਬੰਨ ਨੂੰ ਕੁਝ ਨੁਕਸਾਨ ਹੁੰਦਾ ਤਾਂ ਨਾ ਤਾਂ ਤੁਹਾਡੀ ਸੇਵਾ ਹੋ ਪਾਏਗੀ ਤੇ ਨਾ ਫਿਰ ਇਸ ਸੇਵਾ ਦਾ ਕੋਈ ਮਤਲਬ ਰਹਿ ਜਾਣਾ, ਕਿਉਂਕਿ ਇਹ ਬੰਨ ਟੁੱਟਣ ਦੇ ਬਾਅਦ ਪਾਣੀ ਸਿੱਧਾ Fazilka ਤੱਕ ਆਏਗਾ। ਇਸ ਕਰਕੇ ਸਾਡੀ ਵੀ ਬੇਨਤੀ ਹੈਗੀ ਹੈ ਕਿ ਇੱਕ ਦੋ ਦਿਨ, ਤਿੰਨ ਦਿਨ, ਜਿੰਨਾ ਦਿਨ ਪ੍ਰਸ਼ਾਸਨ ਮੰਗਦਾ ਹੈਗਾ, ਤੁਸੀਂ ਲੰਗਰ ਪਿਛਾਂ ਲਗਾ ਲਓ, ਉੱਥੋਂ ਬੋਟ ਦੇ ਦੁਆਰਾ, ਸਰਪੰਚਾਂ ਦੇ ਦੁਆਰਾ ਉਹ ਪੀੜਤਾਂ ਤੱਕ ਪਹੁੰਚਾ ਦਿਓ ਤੇ ਬੰਨ ਨੂੰ ਮਜ਼ਬੂਤ ਕਰਨ ਦਾ ਜਿਹੜਾ ਕੰਮ ਸ਼ੁਰੂ ਕਰ ਰਿਹਾ ਪ੍ਰਸ਼ਾਸਨ, ਉਹਦੇ 'ਚ ਸਹਿਯੋਗ ਕਰੋ। ਬੜੀ ਮਿਹਰਬਾਨੀ।